ਸਤਿ ਸ਼੍ਰੀ ਅਕਾਲ, Punjabi JK twenty ਨੂੰ ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਕੌਰ। ਦਰਸ਼ਕੋ, ਇਸ ਵਕਤ ਦੀ ਅਪਡੇਟ ਗੁਰਦਾਸਪੁਰ ਤੋਂ ਨਿਕਲ ਕੇ ਸਾਹਮਣੇ। ਦੱਸਿਆ ਜਾਏ, ਗੁਰਦਾਸਪੁਰ ਵਿੱਚ ਬਜਰੰਗ ਦਲ ਹਿੰਦੁਸਤਾਨ ਵੱਲੋਂ ਇੱਕ ਵਿਸ਼ੇਸ਼ ਮੀਟਿੰਗ ਰੱਖੀ ਗਈ, ਜਿਸ ਵਿੱਚ ਸਾਰੇ ਜੋ ਪ੍ਰਧਾਨ ਅਤੇ ਅਹੁਦੇਦਾਰ ਇਸ ਮੀਟਿੰਗ ਵਿੱਚ ਸ਼ਾਮਲ ਹੋਏ। ਤੁਹਾਨੂੰ ਦੱਸ ਦਿੰਦੇ ਹਾਂ ਕਿ ਬਜ ਅ, ਬਜਰੰਗ ਦਲ ਹਿੰਦੁਸਤਾਨ ਦੀ ਇੱਕ ਮੀਟਿੰਗ ਗੁਰਦਾਸਪੁਰ ਕੋਰਟ ਕੰਪਲੈਕਸ ਵਿੱਚ ਰੱਖੀ ਗਈ, ਜਿਸ ਦੀ ਪ੍ਰਧਾਨਗੀ ਗੁਰਦਾਸਪੁਰ ਦੇ ਜ਼ਿਲ੍ਹਾ ਪ੍ਰਧਾਨ ਗੌਰਵ ਸ਼ਰਮਾ ਨੇ ਕੀਤੀ। ਇਸ ਮੌਕੇ ਤੇ ਪੰਜਾਬ ਪ੍ਰਧਾਨ ਐਡਵੋਕੇਟ ਚੰਦਰਕਾਂਤ ਮਹਾਜਨ ਜੀ, ਗਗਨ ਪਲਾਜ਼ਾ ਪ੍ਰਧਾਨ ਉੱਤਰ ਭਾਰਤ ਤੇ ਰਣਜੀ ਰਾਜੀਵ ਮਿੰਟੂ ਮੀਡੀਆ ਪ੍ਰਭਾਰੀ ਉੱਤਰ ਭਾਰਤ ਮੀਟਿੰਗ ਵਿੱਚ ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ। ਇਸ ਮੌਕੇ ਤੇ ਪੰਜਾਬ ਪ੍ਰਧਾਨ ਨੇ ਸੰਬੋਧਨ ਕਰਦਿਆਂ ਹੋਇਆਂ ਕਿਹਾ ਕਿ ਸਾਨੂੰ ਸਾਰਿਆਂ ਨੂੰ ਸੰਗਠਨ ਦੀ ਵਿਚਾਰਧਾਰਾ ਨਾਲ ਜੁੜਨਾ ਚਾਹੀਦਾ ਹੈ ਤੇ ਸਾਨੂੰ ਹਿੰਦੂ ਧਰਮ ਦੇ ਲਈ ਬਲੀਦਾਨ ਦੇਣ ਲਈ ਤਿਆਰ ਰਹਿਣਾ ਚਾਹੀਦਾ ਹੈ ਅਤੇ ਹਿੰਦੂ ਧਰਮ ਬਾਰੇ ਲੋਕਾਂ ਨੂੰ ਜਾਗਰੂਕ ਵੀ ਕਰਨਾ ਚਾਹੀਦਾ ਹੈ, ਤਾਂ ਜੋ ਹਿੰਦੂ ਸਮਾਜ ਵਿੱਚ ਇੱਕ ਨਵੀਂ ਜਾਗ੍ਰਿਤੀ ਲਿਆਂਦੀ ਜਾਵੇ। ਤੁਹਾਨੂੰ ਦੱਸਦੇ ਕਿ ਇਸ ਮੌਕੇ ਮੀਟਿੰਗ ਵਿੱਚ ਪ੍ਰਧਾਨ ਜੋ ਬਜਰੰਗ ਦਲ ਹਿੰਦੁਸਤਾਨ ਦੇ ਪ੍ਰਧਾਨ ਵੱਲੋਂ ਹੋਰ ਕੀ ਕੁਝ ਜਾਣਕਾਰੀ ਦਿੱਤੀ ਗਈ ਹੈ, ਆਓ ਉਹ ਵੀ ਸੁਣਦੇ ਹਾਂ।
ਆਜੋ ਆਜੋ ਆਜੋ।
ਬਜਰੰਗ ਦਲ ਹਿੰਦੁਸਤਾਨ ਜਿੰਦਾਬਾਦ! ਬਜਰੰਗ ਦਲ ਹਿੰਦੁਸਤਾਨ ਜਿੰਦਾਬਾਦ! ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ! ਭਾਰਤ ਮਾਤਾ ਕੀ ਜੈ!
ਸ਼੍ਰੀ ਰਾਮ ਜੀ। ਮੇਰਾ ਨਾਮ ਚੰਦਰਕਾਂਤ ਮਹਾਜਨ ਹੈ, ਮੇਰੇ ਕੋਲ ਪੰਜਾਬ ਪ੍ਰਧਾਨ ਦੀ ਜ਼ਿੰਮੇਵਾਰੀ ਆ ਬਜਰੰਗ ਦਲ ਹਿੰਦੁਸਤਾਨ ਦੇ ਵਿੱਚ। ਅੱਜ ਅਸੀਂ ਗੁਰਦਾਸਪੁਰ ਕੋਰਟ ਕੰਪਲੈਕਸ ਦੇ ਵਿੱਚ ਇਕੱਠੇ ਹੋਏ ਹਾਂ। ਸਾਡੇ ਸਾਥੀ ਨੇ ਹਿਤੇਸ਼ ਸ਼ਰਮਾ ਜੀ, ਐਡਵੋਕੇਟ ਜੀ। ਅਸੀਂ ਇਹਨਾਂ ਨੂੰ ਅੱਜ ਗੁਰਦਾਸਪੁਰ ਦੇ ਵਿੱਚ ਬਜਰੰਗ ਦਲ ਹਿੰਦੁਸਤਾਨ ਦੇ ਸੰਗਠਨ ਦੇ ਵਿੱਚ ਅਸੀਂ ਇਹਨਾਂ ਨੂੰ ਸਿਟੀ ਪ੍ਰਧਾਨ ਦੀ ਜ਼ਿੰਮੇਵਾਰੀ ਦਿੱਤੀ ਆ ਔਰ ਮੈਨੂੰ ਆਸ਼ਾ ਹੈ ਕਿ ਗੁਰਦਾਸਪੁਰ ਸ਼ਹਿਰ ਦੇ ਵਿੱਚ ਟੀਮ ਬਹੁਤ ਜਲਦੀ ਆਪਣੀ ਨਿਯੁਕਤ ਕਰ ਲੈਣਗੇ ਔਰ ਹਿੰਦੂ ਸਮਾਜ ਲਈ ਗਤੀਵਿਧੀਆਂ ਨੂੰ ਅੱਗੇ ਵਧਾਉਣ ਲਈ ਸਾਡਾ ਸਾਥ ਦੇਣਗੇ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ। ਮੇਰਾ ਨਾਮ ਹੈ ਐਡਵੋਕੇਟ ਹਿਤੇਸ਼ ਸ਼ਰਮਾ ਜੀ। ਮੈਨੂੰ ਅੱਜ ਬਜਰੰਗ ਦਲ ਹਿੰਦੁਸਤਾਨ 'ਚ ਅ, ਗੁਰਦਾਸਪੁਰ ਦਾ ਪ੍ਰਧਾਨ ਲਾਇਆ ਗਿਆ ਜੀ। ਮੈਂ ਤਹਿ ਦਿਲੋਂ ਧੰਨਵਾਦ ਕਰਦਾ ਆਪਣਾ ਚੰਦਰਕਾਂਤ ਹੁਣਾਂ ਦਾ, ਸਾਰੇ ਟੀਮ ਮੈਂਬਰ ਦਾ ਜੀ। ਇਹਨਾਂ ਨੇ ਮੈਨੂੰ ਅੱਜ ਜ਼ਿੰਮੇਵਾਰੀ ਦਿੱਤੀ ਹੈ ਜੀ। ਮੇਰਾ ਇਹੀ ਮੋਟਿਵ ਰਹੇਗਾ ਕਿ ਅੱਗੇ ਹੋਣ ਵਾਲੀ ਜਿੰਨੀਆਂ ਵੀ ਮੀਟਿੰਗਾਂ ਹੋਣਗੀਆਂ, ਉਹ 'ਚ ਇਨੀਸ਼ੀਏਟ ਲਏ ਜਾਣਗੇ ਤੇ ਆਪਣੀ ਹਿੰਦੂ ਸੰਗਠਨ ਨੂੰ ਵੱਧ ਤੋਂ ਵੱਧ ਚੜ੍ਹਾਵਾ ਦਿੱਤਾ ਜਾਏਗਾ। ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ। ਮੈਂ ਗਗਨ ਪਲਾਇਆ, ਉੱਤਰ ਭਾਰਤ ਪ੍ਰੈਜ਼ੀਡੈਂਟ ਬਜਰੰਗ ਦਲ ਹਿੰਦੁਸਤਾਨ ਵੱਲੋਂ, ਜਿਹੜਾ ਕਿ ਅੱਜ ਹਿਤੇਸ਼ ਸ਼ਰਮਾ ਜੀ ਨੂੰ ਜਿਹੜਾ ਕਿ ਸਿਟੀ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ ਹੈ ਬਜਰੰਗ ਦਲ ਹਿੰਦੁਸਤਾਨ ਵੱਲੋਂ, ਸਾਰੀ ਟੀਮ ਵੱਲੋਂ, ਜਿਹੜਾ ਕਿ ਆਪਣੇ ਜੇ ਚੰਦਰਕਾਂਤ ਮਹਾਜਨ ਜੀ ਜਿਹੜੇ ਪੰਜਾਬ ਪ੍ਰਧਾਨ, ਉਹਨਾਂ ਦੀ ਸਾਰੀ ਟੀਮ, ਉਹਨਾਂ ਨੇ ਆਪਣੀ ਜ਼ਿਲ੍ਹੇ ਦੀ ਟੀਮ ਜਿਹੜੀ ਹੈ ਤਿਆਰ ਕਰ ਰਹੇ ਨੇ। ਜ਼ਿਲ੍ਹੇ ਹਰ ਜ਼ਿਲ੍ਹੇ ਦੇ ਵਿੱਚ ਜਾ ਜਾ ਕੇ ਨਿ- ਨਿਯੁਕਤੀਆਂ ਕਰ ਰਹੇ ਨੇ। ਜੈ ਸ਼੍ਰੀ ਰਾਮ ਜੀ।
ਸਰ, ਕੀ ਕੀ ਇਹ ਕੀ ਇਹਨਾਂ ਦਾ ਮੇਨ ਰਹੇਗਾ ਮੋਟਿਵ, ਜਿੱਦਾਂ ਅੱਜ ਇਹਨਾਂ ਨੂੰ ਪ੍ਰਧਾਨ ਬਣਾਇਆ, ਕੀ ਕੀ ਇਹਨਾਂ ਦਾ ਹੈਗਾ?
ਜਿਹੜਾ ਕਿ ਆਪਾਂ ਸਨਾਤਨ ਧਰਮ ਦਾ ਜੀ ਕੰਮ ਕਰਨਾ ਆਪਾਂ, ਜਿਹੜਾ ਕਿ ਸਾਰੀ ਜ਼ਿੰਮੇਵਾਰੀਆਂ ਆਪਾਂ ਇਹ ਦਿੱਤੀਆਂ ਨੇ, ਜਿਹੜੀ ਕਿ ਲੋਕੀ ਗਾਈਆਂ ਜਿਹੜੀਆਂ ਕਿ ਲੈ ਕੇ ਜਾ ਰਹੇ ਨੇ, ਆਪਾਂ ਉਸ ਚੀਜ਼ਾਂ ਦਾ ਵੀ ਆਪਾਂ ਕਰਨੇ ਆ ਵੀ ਗਊ ਸਾਡੀ ਮਾਤਾ ਹੈ, ਆਪਾਂ ਉਹਦੇ ਅਕੋਰਡਿੰਗ ਆਪਾਂ ਇੱਕ ਸੇਵਾ ਕਰ ਰਹੇ ਹਾਂ। ਤੇ ਆਪਾਂ ਉਸ ਚੀਜ਼ ਤੋਂ ਵੀ ਆਪਾਂ ਸਾਰਿਆਂ ਨੂੰ ਇੱਕ ਨਸ਼ੇ ਨੂੰ ਵੀ, ਜਿਹੜੇ ਕਿ ਨਸ਼ੇ ਦੇ ਵਿੱਚ ਲੋਕੀ ਜਾ ਰਹੇ ਨੇ, ਆਪਾਂ ਉਹਨਾਂ ਨੂੰ ਨਸ਼ੇ ਤੋਂ ਦੂਰ ਕਰਾ ਰਹੇ ਹਾਂ। ਉਹ ਬੰਦਿਆਂ ਨੂੰ ਸਾਰੇ ਸੰਗਠਨ ਦੇ ਨਾਲ ਆਪਾਂ ਜੋੜ ਰਹੇ ਹਾਂ।
ਅਸੀਂ ਫਿਰ ਹਾਜ਼ਰ ਹੋਵਾਂਗੇ ਨਵੇਂ ਅਪਡੇਟਸ ਦੇ। ਪੇਜ ਨੂੰ ਲਾਈਕ, ਕਮੈਂਟ ਅਤੇ ਫਾਲੋ ਕਰਨਾ ਨਾ ਭੁੱਲਣਾ। ਧੰਨਵਾਦ।